ਹੈਲੋ ਮੰਮੀ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਹਾਲ ਚਾਲ ਆ? ਮੈਂ ਵੀ ਠੀਕ ਠਾਕ ਆ। ਘਰ ਦਾ ਕੰਮ ਕਰਕੇ ਹੁਣੇ ਫ੍ਰੀ ਹੋਈ ਆ। ਅੱਜ ਜਿਹੜੀ ਗਵਾਂਢੀਆਂ ਦੀ ਨੂੰਹ ਸੀ ਨਾ, ਉਹਨੇ ਕਾਰਾ ਕਰ ਹੀ ਦਿੱਤਾ। ਉਹਦੀ ਤਾਂ ਕਿਤੇ ਹੋਰ ਹੀ ਗੱਲ ਚੱਲਦੀ ਸੀ। ਉਹਦੇ ਪੇਕਿਆਂ ਦੇ ਇਲਾਕੇ ਦਾ ਹੀ ਮੁੰਡਾ ਸੀ। ਉਹਦੇ ਨਾਲ ਫੋਨ ਤੇ ਗੱਲਾਂ ਕਰਦੀ ਸੀ। ਆਪਣੇ ਘਰ ਵਾਲੇ ਨੂੰ ਗੱਥਨੀ ਬਲੌਕ ਦੇ ਵਿੱਚ ਪਾਇਆ ਸੀ। ਕਿੰਨੀ ਚਾਕ ਪਾਤ ਜਨਾਨੀ ਨਿਕਲੀ ਆ। ਜਿਹਨੇ ਫੋਨ ਲੈ ਕੇ ਦਿੱਤਾ, ਉਹਨੇ ਹੀ ਬਲੌਕ 'ਚ ਪਾਇਆ। ਇਹ ਵਿਚਾਰੇ ਦੀ ਕਿਉਂ ਜ਼ਿੰਦਗੀ ਖਰਾਬ ਕੀਤੀ ਆ? ਉੱਥੇ ਹੀ ਮਰਦੀ, ਉੱਥੇ ਹੀ ਵਿਆਹ ਕਰਾ ਲੈਂਦੀ। ਉਹਦੇ ਬਾਰੇ ਘਰ ਵਾਲੇ ਕੋਲ ਸਾਰੀ ਰਿਕਾਰਡਿੰਗ ਹੈਗੀ ਆ। ਦੂਜੇ ਮੁੰਡੇ ਨੂੰ ਕਹਿੰਦੀ, ਮੈਂ ਤੈਨੂੰ ਹੀ ਬਾਹਰ ਖਾਣਾ। ਮੈਂ ਤਾਂ ਇਹਨਾਂ ਦੇ ਪੈਸੇ ਹੀ ਪਾਉਣੇ ਆ। ਸ਼ੁਕਰ ਆ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ, ਨਹੀਂ ਤਾਂ ਵਿਚਾਰਿਆਂ ਨੇ ਠੱਕੇ ਜਾਣਾ ਸੀ। ਹੁਣ ਪਤਾ ਲੱਗਾ, ਵਿਆਹ 'ਚ ਜਿੰਨੇ ਪੈਸੇ ਇਕੱਠੇ ਹੋਏ, ਉਹ ਸਾਰੇ ਮੁੰਡੇ ਨੂੰ ਹੀ ਫੂਕਤੇ। ਸੁਣਨ ਚ ਆਇਆ ਉਹਨਾਂ ਦਾ ਸੋਨਾ ਵੀ ਕਰਕੇ ਲੈ ਚੱਲੀ ਸੀ। ਜਦੋਂ ਪਾਰਟੀ ਫਾਈਲ ਲੈ ਕੇ ਉਦੋਂ ਸਾਰੇ ਪੇਪਰ ਆਪਣੀ ਮਾਂ ਦੇ ਆਉਣ ਤੇ ਪਿੰਡ ਪਹੁੰਚਾ ਤੇ। ਸ਼ੁਕਰ ਉਹ ਬਾਹਰ ਜਾਣ ਤੋਂ ਪਹਿਲਾਂ ਹੀ ਉਹਦੀ ਸੱਚਾਈ ਪਤਾ ਲੱਗ ਗਈ। ਵੱਡੀ ਚਾਲਾ ਨੂੰ ਚੋਰੀ ਵੀ ਨਹੀਂ ਕਰਨੀ ਆਈ। ਸਾਰੇ ਪਿੰਡ 'ਚ ਉਹਨੇ ਥੂ ਥੂ ਕਰਾ ਲਈ। ਇਹੋ ਜਿਹੀਆਂ ਬਲਾਵਾਂ ਤੋਂ ਰੱਬ ਹੀ ਬਚਾਵੇ। ਮੰਮੀ ਜੀ, ਮੈਂ ਰੋਟੀ ਪਕਾ ਲਾਂ, ਫਿਰ ਮੈਂ ਬਾਅਦ ਚ ਫੋਨ ਕਰਦੀ, ਬਾਏ।